ਕੈਨੇਡਾ ਵਾਲੇ ਮੁੰਡਿਆਂ ਦੇ ਨਾਲ ਸੰਬੰਧਿਤ ਤਿੰਨ ਵੱਖ-ਵੱਖ ਅਜਿਹੀਆਂ ਖਬਰਾਂ ਆਈਆਂ, ਜਿੱਥੇ ਕਿਤੇ ਮੁੰਡੇ ਨੂੰ ਬਾਹਰ ਕਤਲ ਕਰ ਦਿੱਤਾ ਗਿਆ ਤੇ ਕਿਤੇ ਉਹ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਤੀਸਰਾ ਮੁੰਡਾ ਜੋ ਕਿ ਕੈਨੇਡਾ ਤੋਂ ਗੁਰਦਾਸਪੁਰ ਆਇਆ ਹੋਇਆ ਸੀ, ਉਸ ਦੀ ਜਾਨ ਉਸ ਦੇ ਹੀ ਦੋਸਤਾਂ ਨੇ ਲੈ ਲਈ।
ਹਾਏ ਰੱਬਾ, ਮੇਰੇ ਹੀਰੇ ਨੂੰ ਕਿੱਥੇ ਰੁਲਵਾਇਆ।
ਆਪਣੀ ਭੈਣ ਦੇ ਵਿਆਹ ਦੇ ਲਈ ਉਹ ਮੁੰਡਾ ਆਇਆ ਸੀ। ਤੇ ਇੱਧਰ ਇੱਕ ਦੂਸਰੇ ਹਾਦਸੇ ਦੀਆਂ ਤਸਵੀਰਾਂ, ਜਿਸ ਜੋ ਕਿ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ, ਸਵਾ ਕੁ ਸਾਲ ਪਹਿਲਾਂ ਹੀ ਉਹ ਕੈਨੇਡਾ ਗਿਆ ਸੀ।
ਮਰ ਜੂਗੀ ਉਹਦੀ ਮਾਂ ਰੋ ਰੋ ਕੇ।
ਉਸ ਦੇ ਨਾਲ ਇਹ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਉਹ ਆਪਣੀ ਜਾਨ ਗਵਾ ਬੈਠਾ। ਦੋ ਟਰੱਕਾਂ ਦੀ ਆਪਸ ਦੇ ਵਿਚਾਲੇ ਟੱਕਰ ਹੁੰਦੀ ਹੈ, ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਅੰਦਰ ਬੈਠੇ-ਬੈਠੇ ਹੀ ਪੰਜਾਬ ਦੇ ਇਹ ਗੱਭਰੂ ਨੌਜਵਾਨ ਖਤਮ ਹੋ ਜਾਂਦੇ ਨੇ।
ਹਾਏ।
ਵਿਦੇਸ਼ ਦੇ ਵਿੱਚ ਪੰਜਾਬੀ ਨੌਜਵਾਨ ਦਾ ਕਤਲ ਤੇ ਇੱਧਰ ਕੈਨੇਡਾ ਤੋਂ ਵਾਪਸ ਗੁਰਦਾਸਪੁਰ ਆਏ ਮੁੰਡੇ ਨੂੰ ਉਸ ਦੇ ਹੀ ਦੋਸਤਾਂ ਨੇ ਖਤਮ ਕਰ ਦਿੱਤਾ। ਪਤਾ ਲੱਗਿਆ ਕਿ ਉਹ ਆਪਣੇ ਭੈਣ ਦੇ ਵਿਆਹ ਦੇ ਲਈ ਪੰਜਾਬ ਪਹੁੰਚਿਆ ਸੀ, ਪਰ ਉਸ ਦੇ ਨਾਲ ਦੋਸਤਾਂ ਨੇ ਮਾੜੀ ਹਰਕਤ ਕਰ ਦਿੱਤੀ। ਇੱਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਸਵਾ ਸਾਲ ਪਹਿਲਾਂ ਹੀ ਕੈਨੇਡਾ ਗਏ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ। ਇਸ ਦੀਆਂ ਭਿਆਨਕ ਤਸਵੀਰਾਂ ਵੀ ਸਾਹਮਣੇ ਆਈਆਂ। ਕੈਨੇਡਾ ਦੇ ਸ਼ਹਿਰ ਸਰੀ ਨਜ਼ਦੀਕ ਬੀਸੀ ਹਾਈਵੇ ਪੰਜ ਦੇ ਨੇੜੇ ਕਲੀਅਰ ਵਾਟਰ ਕੋਲ ਦੋ ਟਰੱਕਾਂ ਵਿਚਾਲੇ ਭਿਆਨਕ ਟੱਕਰ ਹੋ ਗਈ, ਜਿਸ ਦੇ ਕਾਰਨ ਟਰੱਕਾਂ ਨੂੰ ਅੱਗ ਲੱਗ ਗਈ ਅਤੇ ਇਸੇ ਦੌਰਾਨ ਹੀ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਸੈਂਤੀ ਸਾਲਾ ਧਰਮਿੰਦਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਮੌਕੇ ਤੇ ਦਮ ਤੋੜ ਗਿਆ। ਇਹ ਦੁਖਦ ਖਬਰ ਜਦੋਂ ਪਰਿਵਾਰ ਦੇ ਕੰਨੀਂ ਪਈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਮਾਪਿਆਂ ਨੂੰ ਸਮਝ ਨਹੀਂ ਆ ਪਾ ਰਹੀ ਕਿ ਉਹਨਾਂ ਦੇ ਨਾਲ ਇਹ ਕਿਉਂ ਵਾਪਰਿਆ। ਮ੍ਰਿਤਕ ਧਰਮਿੰਦਰ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਂ-ਬਾਪ, ਪਤਨੀ ਅਤੇ ਅੱਠ ਸਾਲ ਦੀ ਧੀ ਨੂੰ ਰੋਂਦਿਆਂ ਕੁਰਲਾਉਂਦਿਆਂ ਛੱਡ ਗਿਆ। ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਧਰਮਿੰਦਰ ਬੀਤੇ ਗਿਆਰਾਂ ਸਾਲ ਤੋਂ ਘਰ ਤੋਂ ਦੂਰ ਰਹਿ ਰਿਹਾ ਸੀ। ਸਿੰਗਾਪੁਰ ਦੇ ਵਿੱਚ ਉਹ ਰਹਿ ਰਿਹਾ ਸੀ ਤਾਂ ਕਿ ਉਸ ਨੂੰ ਕਿਸੇ ਹੋਰ ਵਧੀਆ ਕੰਟਰੀ ਦਾ ਵੀਜ਼ਾ ਮਿਲ ਜਾਵੇ। ਹੁਣ ਜਦੋਂ ਸਵਾ ਕੁ ਸਾਲ ਪਹਿਲਾਂ ਅਣਥੱਕ ਮਿਹਨਤ ਤੋਂ ਬਾਅਦ ਉਸ ਨੂੰ ਕੈਨੇਡਾ ਜਾਣ ਦਾ ਮੌਕਾ ਮਿਲ ਗਿਆ ਤਾਂ ਉੱਥੇ ਜਾ ਕੇ ਉਸ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਹੋ ਗਿਆ, ਜਿਸ ਦੇ ਵਿੱਚ ਉਸ ਨੇ ਆਪਣੀ ਜਾਨ ਗਵਾ ਦਿੱਤੀ।
ਜੀ, ਕੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ ਸਾਰੀ ਇਹ?
ਇਹ ਜੀ ਤੇਈ ਤਰੀਕ ਦੀ ਰਾਤ ਦੀ ਘਟਨਾ ਹੈ। ਸਾਨੂੰ ਤਾਂ ਕੱਲ ਪਤਾ ਲੱਗਾ। ਸਾਡੇ ਜੀਜਾ ਜੀ ਸੀਗੇ ਸਰਦਾਰ ਧਰਮਿੰਦਰ ਸਿੰਘ ਜੀ, ਜੋ ਕਿ ਪਿਛਲੇ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਉੱਥੇ ਸਰੀ ਦੇ ਵਿੱਚ ਸੀਗੇ, ਕੈਨੇਡਾ ਦੇ ਵਿੱਚ, ਤੇ ਟਰਾਲੇ ਦਾ ਹੀ ਐਕਸੀਡੈਂਟ ਹੋਇਆ, ਸਾਨੂੰ ਕੱਲ ਪਤਾ ਲੱਗਾ। ਤੇ ਕੰਪਨੀ ਉੱਥੇ ਸਰੀ ਦੀ ਹੈ ਤੇ ਕਲਿਫੋ।
ਤੇ ਡੈੱਡ ਬੋਡੀ ਦਾ ਕਿਸ ਤਰ੍ਹਾਂ ਜੀ, ਕੀ ਕਹਿ ਰਹੇ?
ਡੈੱਡ ਬੋਡੀ ਦਾ ਹਜੇ ਸਾਨੂੰ ਕੁਝ ਨਹੀਂ ਦੱਸਿਆ ਜੀ। ਉਹ ਕਹਿੰਦੇ ਟਰਾਲੇ ਨੂੰ ਬਲਾਸਟ, ਮਤਲਬ ਬਲਾਸਟ ਹੋ ਗਿਆ, ਅੱਗ ਲੱਗ ਗਈ ਹੈ। ਤੇ ਪਰਿਵਾਰ ਨੂੰ ਸਾਨੂੰ ਕੱਲ ਹੀ ਪਤਾ ਲੱਗਾ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪਿੱਛੇ ਸਾਡੇ ਘਰ ਚ ਕਮਾ ਕਮਾਉਣ ਵਾਲਾ ਵੀ ਇਕੱਲਾ ਹੀ ਸੀ ਇਹ ਤੇ ਪਿੱਛੇ
ਇਹੋ ਕਮਾਉਣ ਵਾਲਾ ਹਾਂ। ਪਰਿਵਾਰ ਦੇ ਵਿੱਚ ਕੌਣ ਕੌਣ ਸੀ ਮਗਰ, ਬੱਚੇ ਕਿੰਨੇ?
ਬੇਟੀ ਹੈ ਜੀ ਇੱਕ ਇਹਨਾਂ ਦੀ, ਇੱਕ ਸਾਡੀ ਸਿਸਟਰ ਹੈ ਤੇ ਮਾਂ ਪਿਓ ਨੇ, ਤੇ ਉਹ ਸਾਰੇ ਇੱਥੇ ਹੀ ਡਿਪੈਂਡੈਂਟ ਸੀਗੇ ਜੀ।
ਇੱਕ ਬੇਟੀ।
ਇੱਕੋ ਹੀ ਇਕੱਲਾ ਘਰ ਦੇ ਵਿੱਚ ਕਮਾਉਣ ਵਾਲਾ ਸੀ।
ਕੋਈ ਜ਼ਿਆਦਾ ਨਹੀਂ।
ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਵੀ, ਕਿ ਇਨਸਾਫ ਮਿਲਿਆ ਜਾਵੇ।
ਕੀ ਨਾਮ ਕੀ ਤੁਹਾਡਾ?
ਧਰਮਿੰਦਰ ਸਿੰਘ ਨਾਮ ਸੀਗਾ ਜੀ ਉਹਨਾਂ ਦਾ।
ਤੁਹਾਡਾ ਵੀ?
ਮੇਰਾ ਜਸਵਿੰਦਰ ਸਿੰਘ।
ਵੀਰ ਜੀ, ਇਹ ਘਟਨਾ ਕਦੋਂ ਦੀ ਵਾਪਰੀ ਹੈ ਤੇ ਕਦੋਂ ਪਤਾ ਲੱਗਾ ਹੈ ਤੁਹਾਨੂੰ?
ਹਾਂ, ਇਹ ਸਾਡੇ ਨਗਰ ਰਾਮਪੁਰਾ ਦਾ ਵਸਨੀਕ ਹੈ ਧਰਮਿੰਦਰ ਸਿੰਘ ਨੌਜਵਾਨ, ਬੜਾ ਮਿਹਨਤੀ ਨੌਜਵਾਨ ਸੀ। ਇੱਥੇ ਰਹਿੰਦਿਆਂ ਵੀ ਇਹ ਬਹੁਤ ਸੋਹਣੇ ਸੁਚੱਜੇ ਕੰਮ ਕਰਦਾ ਰਿਹਾ। ਪੰਜਾਬ ਯੂਥ ਕਲੱਬਾਂ ਦੇ ਵਿੱਚ ਵੀ ਬਹੁਤ ਵੱਡਾ ਭਾਗ ਲੈਂਦਾ ਰਿਹਾ, ਸਮਾਜ ਸੇਵਾ ਨਿਭਾਉਂਦਾ ਰਿਹਾ। ਕੋਈ ਸਮਾਂ ਇਹਨੇ ਸਿੰਗਾਪੁਰ ਲਾਇਆ, ਸਾਲ ਕੁ ਪਹਿਲਾਂ ਇਹ ਕੈਨੇਡਾ ਚਲਾ ਗਿਆ। ਜਿਹੜਾ ਅੱਜ ਪਤਾ ਲੱਗਾ ਕਿ ਉਹ ਕੱਲ ਘਰ ਪਰਿਵਾਰ ਨੂੰ ਤਾਂ ਕੱਲ ਪਤਾ ਲੱਗਾ ਤੇ ਪਿੰਡ 'ਚ ਜਿਹੜੇ ਸੰਗਤ ਜਾਂ ਜਾਂ ਇਲਾਕੇ 'ਚ ਅੱਜ ਪਤਾ ਲੱਗਾ ਸਵੇਰੇ ਕਿ ਆਹ ਘਟਨਾ ਵਾਪਰ ਗਈ ਹੈ, ਜੋ ਸਰੀ ਦੇ ਵਿੱਚ ਇਹਨਾਂ ਦੇ ਟਰਾਲੇ ਦਾ ਐਕਸੀਡੈਂਟ ਹੋਇਆ ਔਰ ਇੰਨਾ ਭਿਆਨਕ ਐਕਸੀਡੈਂਟ ਹੋਇਆ, ਕਹਿੰਦੇ ਵੀ ਉਹ ਜਿਹੜਾ ਟਰਾਲਾ ਵੀ ਬਲਾਸਟਰ ਹੋਇਆ। ਇਹ ਬਹੁਤ ਦੁਖਦਾਈ ਘਟਨਾ ਹੈ। ਮਿਹਨਤੀ ਤੇ ਗਰੀਬ ਪਰਿਵਾਰ ਹੈ, ਮਾਂ ਪਿਓ ਵੀ ਬਜ਼ੁਰਗ ਨੇ, ਅਜੇ ਜਿਹੜੀ ਛੋਟੀ ਬੱਚੀ ਹੈ, ਮਤਲਬ ਪਰਿਵਾਰ ਦਾ ਕਮਾਈ ਦਾ ਜਿਹੜਾ ਸਹਾਰਾ ਸੀ ਇੱਕ ਇਹ ਧਰਮਿੰਦਰ ਹੀ ਸੀ, ਜੋ ਵਿਦੇਸ਼ ਵਿੱਚ ਵਿਚਾਰਾ ਮਿਹਨਤ ਕਰਨ ਵਾਸਤੇ ਕਰ ਗਿਆ ਸੀ।
ਤੇ ਲ- ਉਹਦੀ ਡੈੱਡ ਬੋਡੀ ਦਾ ਕਿਸ ਤਰ੍ਹਾਂ ਕੀ ਕਹਿ ਰਹੇ ਨੇ, ਕੁਝ ਪਤਾ ਲੱਗ ਚੱਲਿਆ?
ਅਜੇ ਤੱਕ ਕੋਈ ਅਹ, ਨਾ ਤਾਂ ਉਧਰ ਦੀ ਕੋਈ ਕਲੀਅਰ ਹੋਈ ਹੈ ਕੋਈ ਵੀ। ਅਜੇ ਤਾਂ ਸਿਰਫ ਇਹਨਾਂ ਜਿਹੜੇ ਕੋਈ ਨਾਲ ਦੇ ਸਾਥੀ ਸਨ ਉਹਨਾਂ ਨੇ ਫੋਨ ਕੀਤੇ ਹੈ ਕਿ ਆਹ ਘਟਨਾ ਵਾਪਰ ਗਈ ਹੈ। ਸੋ ਅਸੀਂ ਤਾਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹ ਸਾਰੀ ਇੱਕ ਪੜਤਾਲ ਕਰਕੇ ਤੇ ਜਿਹੜਾ ਪਰਿਵਾਰ ਨੂੰ ਉਧਰ ਦਾ ਜੋ ਵੀ ਭਾਣਾ ਵਾਪਰਿਆ ਉਹਦੀ ਸਾਰਾ ਕੁਝ ਦੱਸਿਆ ਜਾਵੇ, ਕਿਉਂਕਿ ਮਨ ਦੇ ਵਿੱਚ ਕਈ ਤਰੰਗਾਂ ਹੁੰਦੀਆਂ ਨੇ, ਮਨ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਨੇ ਵੀ ਖਰੇ ਕਿਵੇਂ ਭਾਣਾ ਵਾਪਰਿਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਸਾਨੂੰ ਤਾਂ ਜੋ ਇਸ ਤੱਕ ਇਨਫੋਰਮੇਸ਼ਨ ਵੀ ਮਿਲੀ ਹੈ ਕਿ ਉਹਦੀ ਡੈੱਡ ਬੋਡੀ ਵੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਉੱਥੇ ਜਲ ਚੁੱਕੀ ਸੀ। ਇਹ ਬਹੁਤ ਦੁਖਦਾਈ ਘਟਨਾ ਹੈ। ਫਿਰ ਦੁਬਾਰਾ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਜਿਹੜਾ ਹੈ ਧਰਵਾਸੇ ਦੇ ਤੌਰ ਤੇ ਇਨਸਾਫ ਦਵਾਇਆ ਜਾਵੇ।
ਤੇ ਕਿੰਨੇ ਬੱਚੇ ਕਿੰਨੇ ਸੀ ਇਹਦੇ ਕੋਲ?
ਬੱਚੇ ਇਹਦੇ ਇੱਕ ਗੁੜੀਆ ਜੀ।
ਕਿੰਨੇ ਸਾਲ ਦੀ ਹੈ?
ਗੁੜੀਆ ਮੈਂ ਕਿਹਾ ਤਿੰਨ ਕੁ ਸਾਲ ਦੀ ਹੋਏਗੀ।